ਉੱਧਰ ਨੂੰ ਕ੍ਰੋਸ ਹੋ ਜਾਣੀ ਮੈਨੂੰ, ਉਹ ਚੱਲ ਗਈ। ਉਹ ਕਿੰਨੇ ਜਾਣੇ?
ਸਾਰਾ ਪਿੰਡ ਉਹ ਲਾਉਂਦਾ ਹੋਵੇ ਟਰੈਕਟਰ ਪਾਣੀ ਵਿੱਚ ਬਾਬਾ।
ਤੇ ਕੀ ਲੈ ਵੀ ਮੰਡੀਓਂ ਆ ਗਏ ਆ ਤੇ ਫੇਰ ਟਰਾਲੀ ਲੱਗੇ ਭਰਨ, ਤੇ ਇੱਕ ਅੱਗੇ ਲੱਗੀ ਆ ਤੇ ਇੱਕ ਅੱਧੀ ਭਰ ਕੇ ਜਿਹੜੀ ਪਹਿਲਾਂ ਖੜੀ ਉਹ ਲਾਈ ਉੱਥੇ ਅਮਨ ਕੇ ਡੇਰੇ, ਤੇ ਇੱਕ ਆ ਵੀ ਭਰ ਜਾਣੀ ਆ ਤੇ ਇੱਕ ਉਹ ਵੀ ਭਰ ਜਾਣੀ ਆ। ਤਿੰਨੇ ਭਰ ਕੇ ਲਾ ਦੇਣੀਆਂ ਉੱਥੇ ਡੇਰੇ ਤੇ ਬੰਬੀ ਤੇ, ਤੇ ਬਾਅਦ 'ਚ ਕਰਦੇ ਆ ਫਿਰ ਕੱਲ ਨੂੰ ਖੜਾਂਗੇ। ਚਲੋ ਵੀ ਮਿਲਦੇ ਆ ਉੱਥੇ ਜਾ ਕੇ। ਲੋ ਵੀ ਥੋੜੇ ਥੋੜੇ ਪਾਤੇ ਦਾਣੇ, ਥੋੜੀ ਕੁ ਰਹਿ ਗਈ ਬਸ ਹੋਰ ਵੱਢਣ ਵਾਲੀ, ਤੇ ਬਾਕੀ ਕੋਈ ਚੱਕਰ ਨਹੀਂ। ਇੱਕ ਉਹ ਲੱਗਾ ਆਪਣਾ ਤੇ ਇੱਕ ਆ ਮਸ਼ੀਨ ਰੋਕੀ ਕਿਸੇ ਵਜ੍ਹਾ ਕਰਕੇ, ਕੋਈ ਨਹੀਂ ਦੱਸਦੇ ਤੁਹਾਨੂੰ ਫਿਰ, ਫਿਰ ਪਤਾ ਮੰਡੀ ਇੱਕ ਵਾਰੀ ਫੇਰ ਜਾਣਾ ਪਏ। ਡਨ ਰਿਪੋਰਟਾਂ ਓਕੇ। ਲੈ ਵੀ ਟਰਾਲੀ ਹੋਣੀ ਹੈ ਪੰਜਵੀਂ ਛੇਵੀਂ, ਪੰਜਵੀਂ ਛੇਵੀਂ ਟਰਾਲੀ ਹੈ। ਹੁਣ ਪਾਉਂਦੇ ਫੇਰ ਦਾਣੇ ਇਹਦੇ ਚ। ਓਏ ਆਉਂਦੇ ਹੈਂ। ਤੇ ਬਾਕੀ ਕੋਈ ਚੱਕਰ ਨਹੀਂ ਆ। ਤੇ ਵਲੋਗ ਨੂੰ ਐਂਡ ਤੱਕ ਯਾਰ ਜ਼ਰੂਰ ਵੇਖਿਓ ਤੇ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰਿਓ, ਕਮੈਂਟ। ਓਕੇ ਰਿਪੋਰਟ ਬਾਕੀ। ਆ ਬੰਦਾ ਡਰਾਈਵਰ ਸੱਦਿਆ ਬਾਹਰੋਂ, ਡਰਾਈਵਰ ਬਾਹਰੋਂ ਸੱਦਿਆ ਏ ਸਪੈਸ਼ਲ ਰਿਪੋਰਟ ਤੇ। ਹਾਂ ਕਿੰਨਵੀਂ ਟਰਾਲੀ ਆ? ਕਿੰਨਵੀਂ ਟਰਾਲੀ ਆ?
ਚੌਥੀ, ਪੰਜਵੀਂ, ਪੰਜਵੀਂ ਆ ਕਿੰਨੀ ਹੋ?
ਪੰਜਵੀਂ ਛੇਵੀਂ ਟਰਾਲੀ ਆ। ਛੇਵੀਂ ਉਹ ਤੇ ਇੱਕ ਉਹ ਭਰ ਕੇ ਲਾਈ ਹਲੇ ਬੰਬੀ ਤੇ, ਤੇ ਮੰਡੀ ਸ਼ਾਇਦ ਜਾਣਾ ਪਏ ਫੇਰ। ਤੇ ਵਲੋਗ ਦੇ ਦੋ ਪਾਰਟ ਵੀ ਹੋ ਸਕਦੇ, ਜ਼ਰੂਰ ਵੇਖਿਓ। ਤੇ ਬਾਕੀ ਸ਼ੇਅਰ ਮੇਰਾ ਭਰਾ ਯਾਰ ਜ਼ਰੂਰ ਕਰਿਓ।
ਦੋ ਹੀ ਹੋਣੇ ਪਾਰ।
ਭਰਦੇ ਹੁਣ। ਲੋ ਵੀ ਚਲੋ ਜਾ ਕਰ ਬਣ ਗਈ ਆ। ਲੈ ਵੀ ਲਗਭਗ ਕੰਮ ਸਮਾਪਤ ਹੋਣ ਹੀ ਵਾਲਾ, ਉਹ ਰਹਿ ਗਏ ਦੋ ਤਿੰਨ ਕਿੱਲੇ ਬਸ।
ਤੇ ਕੀ ਹਾਂ, ਇੱਥੇ ਰੱਖ, ਇੱਥੇ
ਫੋੜ ਦਾ ਝੋਟਾ ਦਾ ਉੱਤੋਂ ਨਹੀਂ ਪਤਾ ਲੱਗਦਾ ਏ।
ਹੈਗੀ ਆ ਦੀਵਾਰ। ਉਹ ਉਹ ਲੱਗਾ ਸਾਡਾ ਝੋਟਾ ਉਧਰ। ਠੀਕ ਆ, ਵਲੋਗ ਹੁੰਦੇ ਰਹਿਣੇ ਵੀਰ, ਤੂੰ ਜਿੰਨਾ ਮਰਜ਼ੀ ਛੱਡ।
ਹਾਂਜੀ। Farm track.
ਚੰਗਾ ਫਿਰ ਮਿਲਦੇ ਤੁਹਾਨੂੰ।
ਚੰਗਾ ਹੋਏ।
Okay bye, tata, love you all.
ਲਿਆ ਇੱਧਰ ਯਾਰ। ਬਾਕੀ ਮਿੱਤਰੋ, ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ। ਮੈਂ ਤੈਨੂੰ ਪਤਾ ਤੁਹਾਨੂੰ ਪਤਾ ਮੈਂ ਗੱਲ ਇੱਕੋ ਹੀ ਕਰਦਾ ਨਾ, ਕਿਉਂਕਿ ਤੁਸੀਂ ਕਰਨੀ ਦੇ।
ਕੋਈ ਤੇਰਾ ਫਿਲਟਰ ਵੀ ਆ।
ਲੈ ਵੀ ਕਰਦੇ ਹੀ ਇਕੱਠੇ ਜਗਨ ਦੀ ਆ।
ਭਰਾਵਾ, ਫਿਲਟਰ ਤੋਂ ਬਿਨਾ ਬਣਾਉਣ ਡਿਆ, ਫਿਲਟਰ ਨਾਲ ਬੈਠਾ।
ਕੀ ਆ, ਟਰੈਕਟਰ ਨਿਕਲਿਆ ਨਹੀਂ ਦੇਖੋ।
ਇਹਨੂੰ ਸੇਵ ਕਰ ਦੇ।
ਬਿਜਲੀ ਅੜ ਗਿਆ ਆ, ਦੋਵੇਂ ਜੋੜ ਮਾਰ ਨਿਕਲੇ ਨਾ ਇਹਦਾ ਤੇ ਅੱਧਾ ਜਦੋਂ ਲੈ ਲੈ
ਹਾਂ ਆਹੋ, ਮੈਂ ਜ਼ੋਰ ਨਹੀਂ ਲਵਾਇਆ, ਮੈਂ ਮੈਂ ਮਾਸਾ ਜੋ ਮੈਂ ਹੌਲੀ ਹੌਲੀ ਡਿਆ ਪਿਆਰ ਨਾਲ। ਹਾਂ ਓਏ, ਮੈਂ ਜ਼ੋਰ ਨਹੀਂ ਲਵਾਇਆ, ਨਹੀਂ ਤੇ ਤੈਨੂੰ ਤੇ ਫੇਰ ਕਰ ਦੇਣਾ ਮੈਂ।
ਤੁਸੀਂ ਕਿਤੇ ਘਾਟੇ ਜੇ।
ਹੈ ਵੀ ਹਾਂ,
ਕਿੰਨਾ ਪਿਆ ਬੁੜਕ ਬੁੜਕ ਉੱਠੇ ਜੱਤੋਂ ਮੰਗਰਾੜ ਤੋਂ ਭਜਾ ਕੇ ਲੈ ਗਿਆ ਉਹ
ਇਹਦੀ ਡਰਾਈਵਰੀ ਬੜੀ ਹੈ ਨਾ, ਡਰਾਈਵਰੀ
ਹਾਂਜੀ।
ਤਾਂ ਟਰੈਕਟਰ ਉਤਰ ਗਿਆ, ਟਰਾਲੀ ਉਤਰੀ ਨਹੀਂ, ਭਜਾ ਰੇ
ਬੜੀ ਇਹਦੀ।
ਇੱਕ ਵਾਰੀ ਤੇ ਪੈਲੀ ਚ ਵੜਦੇ ਲੱਗੇ ਸੀ ਆਪਣੇ ਟਰੈਕਟਰ ਨੂੰ
ਦੇ ਦੀ।
ਹਾਂ, ਹੁਣ ਵੀ ਹੁਣ ਵੀ ਪੈਲੀ ਚ ਵਾੜਿਆ ਇਹਨੇ, ਕੀ ਪਤਾ ਉੱਥੋਂ ਨਿਕਲਣਾ ਕਿ ਨਹੀਂ ਨਿਕਲਣਾ।
ਪਿੱਛੋਂ।
ਰਹਿ ਦਿੰਦੇ ਵੇਲਾ ਟਰਾਲੀ ਗੱਡੀ ਪੂਰੀ ਭਜਾ ਕੇ ਟਰਾਲੀ ਖੁੱਲੀ ਤੇ ਪਈ
ਲੈ ਵੀ
ਕਿੰਨੇ?
ਸਵੇਰੇ ਦੁਪਹਿਰੇ ਅੱਜ ਲਾਗੇ।
ਰਹਿ ਗਿਆ ਬਸ ਇੱਕ ਅੱਧਾ ਕਿੱਲਾ ਤੇ ਚੱਲੀਏ ਫਿਰ ਘਰਾਂ ਨੂੰ।
ਲੋ ਵੀ, ਓਏ ਉੱਥੇ ਲਾਉਣੀ ਆ ਬੰਬੀ ਦੇ। ਉਹ ਆ ਗਿਆ ਝੋਟਾ ਆ, ਲਾਉਨੇ ਜਾ ਕੇ ਆ ਲਾ ਦੇਗਾ।
ਹਾਂਜੀ,
ਕੀ ਹਾਲ ਚਾਲ ਦੋਸਤੋ?
ਉਹਦਾ ਟਾਈਮ ਕਿੰਨਾ ਹੋ ਗਿਆ ਆਏ ਨੇ?
ਠੀਕ ਠਾਕ ਜੋ?
ਟਾਈਮ ਕਿੰਨਾ ਹੋ ਗਿਆ?
ਟਾਈਮ ਕੀ ਪਤਾ ਕਿੰਨਾ ਹੋ ਗਿਆ
ਨੌ ਵੱਜ ਗਏ ਮੇਰੇ ਹਿਸਾਬ ਨਾਲ।
ਮੈਂ ਕਹਾ ਕਨੈਕਟ ਨਹੀਂ ਹੋਣਾ ਯਾਰ।
ਨੌ ਵੱਜ ਗਏ ਆ,
ਟਾਈਮ ਜੇ ਪਤਾ ਨਹੀਂ ਯਾਰ।
ਨੌ ਵੱਜ ਗਏ ਆ। ਆਹ ਵੀ ਅੱਠ ਪਚਵੰਜਾ ਹੋਏ ਆ।
ਨੌ ਵੱਜ ਗਏ।
ਵੇਖ ਲੈ ਕਦੋਂ ਦੇ ਡੇ, ਸਵੇਰ ਦੇ ਡੇ ਜਦੋਂ ਤੇ ਗੁਰਦੁਆਰੇ ਆਏ। ਜਾ ਕਰਾ ਕਰਾ ਇੱਧਰ ਜਾ, ਕੱਢ ਲੈ, ਕੱਢ ਲੈ।
ਗੱਲ ਕਰਦਾ ਤੂੰ ਕਾਹਤੋਂ ਗਲੇ ਚ ਬਿੱਲੋ ਸਮਝ ਲੈ।
ਲੈ ਵੀ ਲਾ ਦਈਏ ਟਰਾਲੀਆਂ ਜਿਹੜੀਆਂ ਦੋ ਵਜੀਆਂ ਇਹੋ ਰਹਿ ਗਈਆਂ ਬਸ, ਬਾਕੀ ਚਲ ਗਈਆਂ ਸਾਰੀਆਂ। ਆਹੋ ਦੋ ਵਜੀਆਂ ਤੇ ਕਰਕੇ ਪੂਰਾ ਓਕੇ ਰਿਪੋਰਟ ਇੱਕ ਆ ਵਾ। ਲਾ ਦਈਏ ਇਹਨਾਂ ਨੂੰ ਫਿਰ ਤੇ ਸਮਾਪਤੀ ਕਰਤੀ ਆ ਮਿੱਤਰੋ। ਤੇ ਵਲੋਗ ਜਿਹੜੇ ਸਾਰੇ ਵੇਖਣੇ ਆ ਤੁਸੀਂ ਤੇ ਸ਼ੇਅਰ ਵੀ ਕਰਨੇ ਆ ਤੇ ਲਾਈਕ ਕਮੈਂਟ ਵੀ ਕਰਨਾ ਵਾ ਮੇਰਾ ਭਰਾ। ਐਵੇਂ ਵੇਖ ਕੇ ਨਾ ਚੱਲ ਜਿਆ ਕਰੋ, ਬੜੀ ਮਿਹਨਤ ਲੱਗੀ, ਸਵੇਰ ਦੇ ਲੱਗੇ ਆ ਸਾਢੇ ਨੌ ਦੇ ਤੇ ਨੌ ਵੱਜ ਗਏ ਆ। ਚਲੋ ਮਿਲਦੇ ਆ ਫਿਰ ਕਿਸੇ ਅਗਲੇ ਵਲੋਗ 'ਚ। Tata bye bye, good night. ਅੱਗ ਅੱਗ ਸਿਰ ਤੇ ਚੜੀ ਆ। ਕਹਿੰਦਾ ਕਹਿੰਦਾ ਵਲੋਗ, ਕਹਿੰਦਾ ਵਲੋਗ ਦਾ ਸ਼ੋਟ ਲੈਣਾ
ਇਹਨਾਂ ਨੂੰ ਵਲੋਗ ਦੀ ਪਈ ਆ। ਹਾਂ,
ਆ। ਵੀਰ ਮੇਰੀ ਗੱਲ ਸੁਣ, ਅੱਗ ਜ਼ਿਆਦਾ ਵਾ ਉਧਰਲੇ ਪਾਸੇ, ਮੇਰੇ ਹਿਸਾਬ ਨਾਲ ਨੁਕਸਾਨ ਵੀ ਹੋ ਗਿਆ ਨਾ।
ਹੋ ਗਿਆ ਕਣਕ।
ਜਲਦੀ ਜਲਦੀ ਆਓ ਸਾਰੇ ਜਣੇ ਬਾਲਟੀਆਂ ਲੈ ਕੇ।
ਤੇ ਮੇਰਾ ਵੀਰ ਨਹੀਂ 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 ਮਜ਼ਾਕ ਵਾਲੀ ਗੱਲ ਨਹੀਂ ਆ। ਬਹੁਤ ਆ ਵਿੱਚ ਨਹਿਰ ਨਾ ਨਾ ਹੁੰਦੀ ਤੇ ਸਾਡੇ ਪਿੰਡ ਦੀਆਂ ਪੈਲੀਆਂ ਦਾ ਵੀ ਹੋ ਜਾਣਾ ਇਹ ਕੰਮ ਖਰਾਬ। ਆ ਵਿੱਚ ਨਹਿਰ ਨੇ ਬਚਾਤਾ ਵਾ ਤੇ ਉਹਨੂੰ ਡੈਮ ਵਾਲੇ ਨੂੰ ਕਹੀਏ, ਓਏ ਡੈਮ ਵਾਲੇ ਨੂੰ ਕਹੀਏ ਪਾਣੀ ਖੋਲ ਦੇ, ਡੈਮ ਡੈਮ ਵਾਲੇ ਨੂੰ ਕਹੀਏ ਪਾਣੀ ਖੋਲ ਦੇ।
ਅੱਗ ਬਹੁਤ ਜ਼ਿਆਦਾ।
ਵੇ ਆਵਾਜ਼
ਉਹ ਹੌਲਾ ਕਣਕ ਵੇਖ ਵੇਖੀ ਵੇ ਓਏ।
ਕਣਕ ਜਾਣ ਦੀ ਯਾਰ ਭੈਣ ਚੋ। ਵਾਹਿਗੁਰੂ ਬਾਬਾ ਮਿਹਰ ਕਰੀ ਯਾਰ ਸਾਰਿਆਂ ਦੇ, ਕਿਤੇ ਇਦਾਂ ਦਾ ਟਾਈਮ ਨਾ ਆਏ ਮੇਰਾ ਭਰਾ ਯਾਰ। ਅਸੀਂ ਯਾਰ ਆਪਣੇ ਸਕੂਲੇ ਗੇਮ ਖੇਡਣ ਡੇ ਸੀ ਤੇ ਉੱਥੋਂ ਅਸੀਂ ਵੇਖ ਕੇ ਆਏ ਆ ਵੀ ਅੱਗ ਲੱਗੀ ਆ ਕਿਤੇ।
ਸਾਨੂੰ ਉੱਥੋਂ
ਤੇ ਮੇਰਾ ਵੀਰ ਅਰਸ਼ ਤੂੰ ਹੀ ਨਾ ਜਾਈ ਹੁਣ ਉਧਰ ਨੂੰ।
ਨਹੀਂ ਨਹੀਂ, ਮੈਂ ਉਧਰ ਨੂੰ ਚੱਲ ਜਾਣਾ।
ਬਹੁਤ ਬਹੁਤ ਅੱਗ ਲੱਗੀ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਅੱਗ ਲੱਗੀ ਆ ਯਾਰ, ਬਹੁਤ ਜ਼ਿਆਦਾ। ਬਾਬਾ ਮੀਂਹ ਪਾ ਦੇ ਯਾਰ, ਮੀਂਹ ਪਾ ਦੇ ਬਾਬਾ ਤੇ ਵਧੀਆ ਹੋ ਜਾਏਗਾ ਕੰਮ।
ਵਾਹਿਗੁਰੂ।
ਕਣਕ ਨੂੰ ਲੱਗੀ, ਕਿਹਨੂੰ ਲੱਗੀ ਅੱਗ? ਉਹ ਮੰਮਾ ਕਿੱਥੋਂ ਤੱਕ ਆ?
ਕਣਕ ਨੂੰ ਓਵੇ ਓਵੇ ਭਾਂਬੜ ਵੇ।
ਓਏ ਭਾਂਬੜ ਬਣ ਡੇ, ਜ਼ੂਮ ਕਰ।
ਓ ਵਾਹਿਗੁਰੂ ਬਾਬਾ ਮਿਹਰ ਕਰੀ ਯਾਰ ਸਾਰਿਆਂ ਨੇ। ਮੰਮਾ ਕਣਕ ਹੀ ਹੱਲੇ ਬੜਾ ਨੁਕਸਾਨ ਹੋ ਗਿਆ ਯਾਰ।
ਉਧਰਲੇ ਬੰਨੇ ਚੱਲੀਏ ਭਲਾ, ਉਹ ਸੂਏ ਤੇ।
ਕਿੱਧਰ ਨੇ? ਉਹ ਜਾ ਭਰਾ,
ਉਹ ਨਹੀਂ ਨਹੀਂ, ਵੇਖਣੇ ਭਲਾ ਕਣਕ ਕੀ ਆ।
ਕਣਕ ਹੀ ਆ ਮਾਮਾ, ਬਾਜ ਤੋਂ ਨਹੀਂ ਬਾ ਲੱਗਣ ਡਿਆ ਵੇ ਕਿੱਦਾਂ ਛਿੱਟੇ ਤਰ ਤਰ ਦੇ ਕਰਨ
ਨਹੀਂ ਨਹੀਂ,
ਭਰਾ। ਕੀ ਨਹੀਂ ਨਹੀਂ
ਆ ਗਿਆ ਨਹੀਂ ਬਿੱਲਾ ਹੀ ਹੈ।
ਅੱਗ ਬਹੁਤ ਜ਼ਿਆਦਾ ਲੱਗੀ ਯਾਰ।
ਹਾਂ ਵਧੀਆ
ਬਾਬਾ ਮਿਹਰ ਰੱਖੇ ਯਾਰ ਸਾਰਿਆਂ ਦੇ।
ਵੀ ਕੰਮ ਹੋ ਗਿਆ।
ਤੇ ਮੇਰੀ ਗੱਲ ਸੁਣ, ਜੇ ਆ ਵਿੱਚ ਨਾ ਨਾ ਹੁੰਦੀ ਨਹਿਰ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਜਾਣਾ ਸੀ ਯਾਰ।
ਨਾ ਨਹੀਂ ਟਰੈਕਟਰ ਨਾਲ ਵੀ ਨਹੀਂ ਯਾਰ ਬੁੱਝਣ ਵਾਲੀ ਨਹੀਂ, ਉਹ ਤਾਂ ਚੋੜੇ ਬੜੇ ਮਜ਼ਾਕ ਵਾਲੀ ਗੱਲ ਨਹੀਂ ਆ।
ਨਹੀਂ ਵੱਜਣੀ। ਬਹੁਤ ਨੁਕਸਾਨ ਹੋ ਗਿਆ।
ਬਹੁਤ ਯਾਰ ਨੁਕਸਾਨ ਤੇ ਕਿੱਲਿਆਂ ਦੇ ਕਿੱਲੇ ਗਏ। ਕੀ ਬਾ ਕਿੱਥੋਂ ਆਈ ਆ?
ਕਿੱਥੋਂ ਆਈ ਹੈ?
ਆ ਆ ਕੋਈ ਹੁੰਦਾ ਹੀ ਸ਼ਦਾਈ ਬੰਦਾ ਜਿਹੜਾ ਅੱਗ ਲਾਉਂਦੇ ਯਾਰ। ਮੌਸਮ ਵੇਖ ਕੇ ਅੱਗ ਲਾਇਆ ਕਰੋ।
ਅੱਗ ਲਾਉਣੀ ਚਾਹੀਦੀ ਹੈ।
ਹੁਣ ਆਉਂਦੇ ਸਾਰੇ, ਵੇਖੋ ਕੀ ਹੁੰਦਾ ਹੁਣ।
ਹੁਣ ਪਰਲੇ ਬੰਨੇ ਨਹੀਂ ਜਾ।
ਮਾਮਾ ਜਦੋਂ ਰੋਡ ਰੋਡ ਕ੍ਰੋਸ ਕਰਨਾ ਵੇਖੀ ਕਿੰਨੀ ਮੁਸ਼ਕਲ ਹੋਣੀ ਹੈ।
ਉਹ ਭਲਾ ਉਹ ਇੱਥੇ ਚੱਲੀ ਉਹ ਵਾਲੇ ਉਧਰ। ਉੱਥੇ ਤੁਹਾਨੂੰ ਕਹਿਣਾ ਸੂਏ ਤੇ ਚੱਲੀ।
ਆਹੋ ਚੱਲ ਵੇਖਦੇ ਆ, ਚੱਲ ਗਾਂਹ ਜਾ ਕੇ ਵੇਖਦੇ ਆ।
ਚੱਲ ਚੱਲੀ ਸੂਏ ਤੇ ਜਾਂਦੇ ਮੌਸਮ ਨੂੰ ਬੰਦ ਕਰ ਦੇ।
ਪਰ ਸਿਆਰ ਤੇ ਹੈਗਾ, ਮੇਰੀ ਗੱਲ ਸੁਣ, ਸਿਆਰ ਤੇ ਹੈਗਾ ਵਾ, ਸਿਆਰ ਤੇ ਮੇਰਾ ਵੀਰ ਹੈਗਾ ਵਾ, ਪਰ ਮਾਮਾ ਤੂੜੀ ਹੁਣੋਂ ਵੀ ਬਹਿਣਾ ਹੀ ਆ ਲੋਕਾਂ ਤੇ ਵਿੱਚ ਕਿ ਹਜੇ ਉਹ ਵੀ ਵਿੱਚ ਕਣਕ।
ਉਹ ਤੇਰੇ ਅੱਗੇ
ਮਾਮਾ ਤਾਰਾਂ ਤੂਰਾਂ ਵੀ ਛੱਡ ਸਕਦੀਆਂ। ਟਾਈਮ ਕਿੰਨਾ ਹੋਇਆ ਓਏ? ਟਾਈਮ ਸਾਢੇ ਕੁ ਅੱਠ ਦੀ ਗੱਲ ਵਾ, ਸਾਢੇ ਕੁ ਅੱਠ ਦੀ ਗੱਲ ਆ ਤੇ ਬੜੀ ਪਿੱਛੋਂ ਆਈ ਆ।
ਨੌ ਸਾਢੇ ਅੱਠ ਅੱਠ ਵਜ ਗਏ।
ਤੇ ਭਾਂਬੜ ਤੁਹਾਨੂੰ ਐਡ ਕਰਾਂਗੇ ਸ਼ੋਟ, ਵੇਖਿਓ ਕਿੱਦਾਂ ਆਊਟ ਕ੍ਰੋਸ ਹੋ ਸਕਦੀ ਆ, ਵਿੱਚ ਨਹਿਰ ਆ।
ਉਧਰ ਨੂੰ ਕ੍ਰੋਸ ਹੋ ਜਾਣੀ ਮੈਨੂੰ, ਉਹ ਚੱਲ ਗਈ। ਉਹ
ਓ ਯਾਰ ਵਾਹਿਗੁਰੂ ਮਿਹਰ ਕਰੀ।
ਡੈਡੀ ਡੈਡੀ ਕਹਿਣ ਡਿਆ ਵਾ, ਆਂਦਾ ਹੱਲਾ ਪਾ ਲਓ, ਕੋਈ ਪਤਾ ਨਹੀਂ ਹੁੰਦਾ।
ਕੀ ਕਹਿੰਦਾ? ਜਾ ਪਾ ਫਿਰ।
ਚੱਲ ਆਵਾਂ ਅਸੀਂ ਟਰੈਕਟਰ ਲੈ ਕੇ ਆਉਂਦੇ ਹਾਂ।
ਓਏ ਓ ਭਾਲੀ ਮੇਰੀ ਗੱਲ ਸੁਣ, ਓਏ ਕਵਰ ਵੀ ਪਾ ਲਈ। ਲੋ ਵੀ ਪਤਾ ਕਿੱਥੋਂ ਆਏ ਆ ਲੋਕੀ? ਦਸ ਦਸ ਕਿਲੋਮੀਟਰ ਤੋਂ ਆਏ ਆ ਸਾਡੇ ਇੱਥੇ ਵੇਖਣ। ਦਸ ਕਿਲੋਮੀਟਰ ਤੇ ਪਤਾ ਲੱਗ ਗਿਆ ਵੀ ਮਤਲਬ ਅੱਗ ਲੱਗੀ ਆ ਕਿਤੇ। ਤੁਸੀਂ ਆਪੇ ਵੇਖ ਸਕਦੇ ਜੇ। ਤੇ ਅਸੀਂ ਗਰਾਊਂਡ 'ਚ ਖੇਡਦੇ ਨਹੀਂ ਵਾਲੀਬਾਲ ਤੇ ਬੱਤੀ ਹੋ ਗਈ ਬੰਦ, ਲਾਈਟਾਂ ਬੰਦ ਹੋ ਗਈਆਂ ਤੇ ਅਸੀਂ ਤਾਂ ਬੈਠੇ ਤੇ ਸਾਨੂੰ ਆਪ ਏਦਾਂ ਲੱਗਾ, ਸਾਨੂੰ ਲੱਗਾ ਵੀ ਸਾਡੇ ਘਰਾਂ ਲਾਗੇ ਆ ਗਈ ਹੈ ਨਾ। ਸਾਨੂੰ ਇਹ ਨਹੀਂ ਪਤਾ ਨਹਿਰੋਂ ਪਾਰ ਤੇ ਇੰਨੀ ਅੱਗ ਤੁਸੀਂ ਅੱਗੇ ਵੇਖੀ ਹੋਣੀ ਆ ਆਪੇ। ਤੇ ਬਾਕੀ ਚਲੋ ਜਾਂਦੇ ਹੁਣ ਘਰ। ਹੋ ਗਿਆ, ਬਾਬੇ ਨੇ ਪਾਤਾ ਮੀਂਹ ਥੋੜਾ ਥੋੜਾ ਤੇ ਹੋ ਗਈ ਆ ਗੌਰ, ਪਹੁੰਚੀ ਗਈ ਆ। ਜਾ ਨਹੀਂ ਹੁੰਦਾ, ਮੈਂ ਕਿਹਾ ਚੱਲ ਸਾਰਿਆਂ ਨੂੰ ਦੱਸ ਦਈਏ, ਚੁਕੰਨੇ ਹੋ ਜਾਓ ਸਾਰੇ। ਓਕੇ।
ਸਾਰਾ ਅੱਗੇ ਜਾ।
ਕਿੱਦਾਂ ਖਲੋਤੀਆਂ ਖਲੋਤੀਆਂ ਕਣਕਾਂ ਵਾ, ਜੇ ਇੱਧਰ ਆ ਜਾਂਦੀ ਨਾ, ਨਹਿਰ ਆ ਵਿੱਚ, ਜੇ ਨਹਿਰੋਂ ਪਾਰ ਹੋ ਜਾਂਦੀ। ਆਹ ਵੇਖ ਸਕਦੇ ਤੁਸੀਂ ਖਲੋਤੀਆਂ ਕਣਕਾਂ, ਖਲੋਤੀਆਂ ਐ ਨਿਸਰੀਆਂ, ਤੇ ਇੰਨਾ ਨੁਕਸਾਨ ਹੋ ਜਾਣਾ ਸੀ। ਤੇ ਉਹ ਨਹਿਰੋਂ ਉੱਧਰ ਉੱਧਰ ਰਹੀ ਆ, ਜੇ ਬਹੁਤਿਆਂ ਜਾਣਿਆਂ ਨੇ ਉੱਧਰੋਂ ਕੱਟ ਲਈ ਸੀ, ਮਤਲਬ ਤੂੜੀ ਵੀ ਬਣਾ ਲਈ ਸੀ ਲੋਕਾਂ ਨੇ, ਤੇ ਬਹੁਤ ਬਚਾਅ ਹੋ ਗਿਆ। ਚਲੋ ਅੱਗ ਲਾਤੀ ਓ ਲਾਈ ਅੱਗ।
ਇਹ ਡੱਬੀ ਲਾ ਕੇ ਆਏ।
ਚਲੋ ਵੀ ਮਿਲਦੇ ਆਂ ਅਗਲੇ ਵਲੋਗ 'ਚ।